ਅਦਮੰਦ ਸਾਹਿਬ ਮੱਥਾ ਟੇਕਣਾ ਠੀਕ ਯਾਰੋ ਦੋ ਗਿਆਨਮੰਦ ਅਦਮੰਦ ਮੱਥਾ ਟੇਕਣਾ ਹੋਰ RAM TIR ਥੋੜੇ ਮੱਥਾ ਟੇਕਣਾ ਮੈਂ ਅਸ਼ੀਰਵਾਦ ਲੈਣ ਆਇਆ ਪਰਮਾਤਮਾ ਦੀ ਕਿ ਸਾਡੇ ਕੌਮੀ ਕੰਵਿਨਰ ਅਰਵਿੰਦ ਕੇਰਿਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਹਮਣੇ ਦੇ ਕੇ ਜਿਹੜੀ ਡਿਊਟੀ ਲਾਈ ਹੈ ਅੰਮ੍ਰਿਤਸਰ ਸ਼ਹਿਰ ਦੀ ਸੇਵਾ ਦੀ ਜਿਹੜੀ ਡਿਊਟੀ ਲਾਈ ਹੈ ਇਹ ਸੀਟ ਜਿੱਤ ਕੇ ਕੇਰਿਵਾਲ ਸਾਹਿਬ ਤੇ ਮਾਨ ਸਾਹਿਬ ਦੀ ਝੋਲੀ ਚ ਪਾਉਣੀ ਆ ਇਸ ਕਰਕੇ ਸਭ ਤੋਂ ਪਹਿਲਾਂ ਕੈਂਪੇਨ ਸ਼ੁਰੂ ਕਰਨ ਤੋਂ ਪਹਿਲਾਂ ਅੱਜ ਗੁਰੂ ਦਾਮਦਸ ਦੀ ਦੇਖੋ ਅਸ਼ੀਰਵਾਦ ਲੈਣ ਆਏ ਆ ਬਸ ਅੱਜ ਮੱਥਾ ਟੇਕਣ ਦਾ ਪਿਆ ਚੁਣੌਤੀਆਂ ਬੜੀਆਂ ਨੇ ਜੀ ਕਾਦੀਆਂ ਜੀ ਕੀ ਹੋ ਗਿਆ ਹਾਂਜੀ ਜੀ ਸਿੰਘ ਕੋਹਲਾ ਵੱਲੋਂ ਪੋਸਟਰ ਬਟੇ ਲਵਾਏ ਜਾ ਰਹੇ ਆ ਕੋਈ ਗੱਲ ਨਹੀਂ ਪੋਸਟਰਾਂ ਦਾ ਕੰਮ ਨਹੀਂ ਬਣਦਾ ਕੰਮਾਂ ਦਾ ਕੰਮ ਹੁੰਦਾ ਕੰਮ 2 ਸਾਲ ਦੇ ਕੰਮ ਜਿਹੜੇ ਉਹਨਾਂ ਨਾਲ ਗੱਲ ਬਣਦੀ ਆ ਜ਼ਮਾਨਾ ਬਦਲ ਗਿਆ ਕੰਦਾ ਕਾਗਿਆ ਕੀਤੇ ਆ ਪੋਸਟਰ ਲਾਉਣ ਦੀ ਲੋਕ ਕੰਮ ਦੇਖਦੇ ਆ ਮਾਨ ਸਰਕਾਰ ਨੇ ਜਿੰਨੇ ਕੰਮ ਕੀਤੇ 200 ਸਰ ਉਹਦਾ ਨਵੇੜਾ ਹੋਊਗਾ ਆ ਸਰ ਮੇਰੀ ਡਿਊਟੀ ਲੱਗੀ ਆ ਗੁਰੂ ਰਾਮਦਾਸ ਜੀ ਦੀ ਨਗਰੀ ਨੂੰ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਜਿਹੜੇ ਮੁੱਦੇ ਨੇ ਜਿਹੜੇ ਇੱਥੇ ਮਸਲੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਇਸ ਨਗਰੀ ਦਾ ਨਾਂ ਜਿਹੜਾ ਪਹਿਲਾਂ ਹੀ ਬਹੁਤ ਵੱਡਾ ਨਾਂ ਆ ਪਰ ਸ਼ਹਿਰ ਨੂੰ ਇਦਾਂ ਦਾ ਬਣਾਉਣਾ ਕਿ ਹਰ ਬੰਦਾ ਜਦੋਂ ਬਾਹਰੋਂ ਸ਼ਹਿਰ ਅੰਦਰ ਦਾਖਲ ਹੋਵੇ ਉਹਨੂੰ ਮਾਣ ਮਹਿਸੂਸ ਹੋਵੇ ਮੇਰੀ ਇਹ ਡਿਊਟੀ ਆ ਕੇ ਜਿਹੜੇ ਅਮਰਸਰ ਦੇ ਸਾਡੇ ਵਪਾਰੀ ਨੇ ਸਨਤਕਾਰ ਨੇ ਸਾਡਾ ਜੂਥ ਹੈ ਉਹਨਾਂ ਦੇ ਵੇਖ ਬਾਰੇ ਜਿਹੜੇ ਉਹ ਮਸਲੇ ਮਤਲਬ ਜਿਹੜੇ ਦਿੱਲੀ ਸਰਕਾਰ ਨਾਲ ਸੰਬੰਧਤ ਆ ਉਹ ਠੀਕ ਕਰਾਂਗੇ ਉਹ ਲੈ ਕੇ ਆਵਾਂਗੇ ਉਹ ਸਭ ਤੋਂ ਜ਼ਿਆਦਾ ਜੂਰੀ ਕਿ ਦਿੱਲੀ ਤੇ ਹਿਦਿਆਣੇ ਦੇ ਬਾਰਡਰ ਤੇ ਬੈਠੇ ਜਿਹੜੇ ਕਿਸਾਨ ਨੇ ਮੈਂ ਕੋਸ਼ਿਸ਼ ਕਰੂੰਗਾ ਕਿ ਲੋਕ ਸਭਾ ਚ ਜਾ ਕੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣੂਗਾ ਕਿਉਂਕਿ ਪੰਜਾਬ ਖੇਤੀਬਾੜੀ ਪ੍ਰધાન ਸੂਬਾ ਤੇ ਖੇਤੀਬਾੜੀ ਪ੍ਰધાન ਸੂਬੇ ਦੇ ਵਿੱਚ ਕਿਸਾਨੀ ਜਿਹੜੀ ਜਿਹੜੀ ਅੱਜ ਸਟਰਗਲ ਕਰਦੀ ਹੈ ਉਹਨਾਂ ਨੂੰ ਬਚਾਉਣਾ ਜਿਹੜਾ ਬਹੁਤ ਜ਼ਰੂਰੀ ਹੈ ਖੇਤੀਬਾੜੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸੋ ਮੈਂ ਲੋਕ ਸਭਾ ਦੇ ਚਮਸਰ ਦੇ ਮੁੱਦੇ ਅਮਰਸਰ ਦੇ ਵਿੱਚ ਸੰਸਦ ਨੂੰ ਲੈ ਕੇ ਆਉਣਾ ਮੁਰ ਅਮਰਸਰ ਦੇ ਵਿੱਚ ਜਿਹੜਾ ਸਾਡਾ ਟ੍ਰੇਡ ਪਾਈਚਰ ਦਾ ਉਨੂੰ ਮਜ਼ਬੂਤ ਕਰਨਾ ਤੇ ਕਿਸਾਨੀ ਦੇ ਮਸਲੇ ਚੁੱਕਣੇ ਇਹ ਮੇਰੀ ਪਹਿਲੀ ਡਿਊਟੀ ਹੋ ਗਈ। ਸਰਬਤ ਸਾਬ ਬਹੁਤ ਬਹੁਤ ਲੋਕਾਂ ਨੇ ਦਾਵੇਦਾਰੀ ਠੋਕੀ ਸੀ ਕਿ ਪੰਜ ਮੰਤਰੀਆਂ ਨੂੰ ਮੌਕਾ ਮਿਲਿਆ ਤੇ ਸੇਨ ਕਾਂਗਰਸ ਜਿਹੜੇ ਆਏ ਨੇ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਆਗੂ ਘੱਟ ਸੀਗੇ ਇਹਦਾ ਵਿਸ਼ਵਾਸ ਹੀ ਤਾਂ ਆ ਨਹੀਂ ਗਿਆ। ਸਰ ਅਸੀਂ ਆਗੂ ਨਹੀਂ ਸਾਡੀ ਪਾਰਟੀ ਇਦਾਂ ਦੀ ਹੈ। ਸਾਡੀ ਪਾਰਟੀ ਦੇ ਵਿੱਚ ਮੰਤਰੀ ਵੀ ਓਦਾਂ ਆ ਵਲੰਟੀਅਰ ਵੀ ਓਦਾਂ ਐਮ.ਐਲ.ਏ ਵੀ ਓਦਾਂ। ਅਸੀਂ ਕਦੀ ਆਪਣੇ ਆਪ ਨੂੰ ਮੰਤਰੀ ਨਹੀਂ ਸਮਝਦੇ। ਅਸੀਂ ਪਾਰਟੀ ਦੇ ਸਿਪਾਹੀ ਆ। ਪਾਰਟੀ ਦੇ ਵਲੰਟੀਅਰ ਆ। ਪਾਰਟੀ ਨੇ ਡਿਊਟੀ ਲਈ ਹੈ। ਪਾਰਟੀ ਦੀ ਜੇਤ ਹੋ ਗਈ ਔਰ ਮਾਨ ਸਾਹਿਬ ਨੇ ਜਿਹੜਾ ਕਿਹਾ ਕਿ 13 0 ਪਹਿਲੀ ਵਾਰ ਪੰਜਾਬ ਦੇ ਇਤਿਹਾਸ ਚ ਹੋਣ ਜਾ ਰਿਹਾ ਜਿੱਦਾਂ 92 ਪਹਿਲਾਂ ਜਿੱਤਿਆ ਸੀ 13 ਦੀਆਂ 13 ਸੀਟਾਂ ਜਿਹੜੀਆਂ ਜਿੱਤ ਕੇ ਅਰਵਿੰਦ ਕੇਜੀਵਾਲ ਤੇ ਭਗਵੰਤ ਮਾਨ ਜੀ ਦੀ ਚੋਲੀ ਚ ਪਾ ਅਕਾਲੀ ਭਾਰਵਾ ਜੀ ਉਹਨੂੰ ਕਿੱਦਾਂ ਦੇਖਦੇ ਹੋ ਉਹ ਨਾ ਉਹਨਾਂ ਉਹਨਾਂ ਚ ਵੇਖਣ ਵਾਲੀ ਕੋਈ ਚੀਜ਼ ਹੈਗੀ ਆ ਦੱਸਿਓ ਜਦੋਂ ਵੇਖਣ ਵਾਲੀ ਹੈਗੀ ਆ ਜਾਖੜ ਸਾਦੀ ਕਾਂਗਰਸ ਝਾੜ ਕੇ ਭਾਜਪਾ ਤੇ ਆ ਗਿਆ ਸੁਖਬੀਰ ਸਾਹਿਬ ਦਾ ਕੰਮ ਹੋ ਗਿਆ ਕੀ ਵੇਖਣਾ ਉਹਨਾਂ ਦਾ ਦੱਸੋ ਕਿਹ ਕਿਹੜਾ ਗੱਠ ਜੋੜਿਆ ਸਾਦੋ ਗੱਠ ਜੋੜ ਕਰ ਲੈਣ ਵੱਖੋ ਵੱਖਰੇ ਰਹਿਣ ਸਾਡੀ ਸੇਤ ਤੇ ਕੋਈ ਫਰਕ ਨਹੀਂ ਪੰਜਾਬ ਦੇ ਲੋਕ ਭਗਵੰਤਬਾਨ ਦੇ ਨਾਲ ਉਹ ਤੇਰਾਂ ਦੀਆਂ ਤੇਰਾਂ ਜਿੱਤਾਂ ਗੀ